ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਗੁੱਡ ਆਫਟਰਨੂਨ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹਦਾ ਟਾਈਟਲ ਹੈ 10+2 ਜਿਹੜੇ ਵਿਦਿਆਰਥੀਆਂ ਨੇ ਐਗਜ਼ਾਮ ਦਿੱਤਾ ਹੈ, ਉਹਨਾਂ ਵਾਸਤੇ ਇੱਕ ਸਪੈਸ਼ਲ ਮੌਕਾ ਅਸੀਂ ਲਿਆਂਦਾ ਹੈ। ਅਕਸਰ ਅਸੀਂ ਦੇਖਦੇ ਹਾਂ ਕਿ ਜਿਹੜੇ 10+2 ਵਾਲੇ ਬੱਚੇ ਆ ਜਾਂ ਮੈਟ੍ਰਿਕ ਵਾਲੇ ਬੱਚੇ ਨੇ, ਇਹ ਐਗਜ਼ਾਮ ਦੇਣ ਤੋਂ ਬਾਅਦ 2 ਤੋਂ 3 ਮਹੀਨੇ ਲਈ ਫ੍ਰੀ ਹੁੰਦੇ ਨੇ। ਇਹ ਵੇਟ ਕਰਦੇ ਨੇ ਕਿ ਇਹਨਾਂ ਦਾ ਰਿਜ਼ਲਟ ਆਵੇ, ਫਿਰ ਇਹ ਕਾਲਜ ਜਾਂ ਡਿਪਲੋਮਾ ਜਾਂ ITI ਵਿੱਚ ਦਾਖਲਾ ਲੈ ਸਕਣ। ਅਸੀਂ ਚਾਹਾਂਗੇ ਕਿ ਤੁਸੀਂ ਘਰੇ ਫ੍ਰੀ ਨਾ ਬੈਠੋ। ਅਸੀਂ 1 ਅਪ੍ਰੈਲ 2024 ਤੋਂ 2 ਮਹੀਨੇ ਦਾ ਕੰਪਿਊਟਰ ਕੋਰਸ ਲਾਂਚ ਕਰਨ ਜਾ ਰਹੇ ਹਾਂ। ਇਹ ਸਟਾਰਟ ਹੋਏਗਾ ਪਟਿਆਲਾ ਸ਼ਹਿਰ ਤੋਂ। ਜੇਕਰ ਤੁਸੀਂ ਮੇਰੇ ਪਿੱਛੇ ਲੈਬ ਦੇਖੋਗੇ, ਇਸ ਲੈਬ ਦੇ ਵਿਚਕਾਰ 20 ਕੰਪਿਊਟਰ ਨੇ, 20 ਟੇਬਲ ਨੇ, 20 ਹੀ ਕੁਰਸੀਆਂ ਨੇ। ਇਹ 10+2 ਦੇ ਵਿਦਿਆਰਥੀਆਂ ਲਈ ਸਪੈਸ਼ਲੀ ਆਈਟਮ ਕ੍ਰੀਏਟ ਕੀਤੀ ਗਈ ਹੈ ਕਿ ਤੁਸੀਂ ਘਰੇ ਨਾ ਬੈਠੋ। ਇਹਦਾ ਟਾਈਮਿੰਗ ਰੱਖਿਆ ਗਿਆ ਹੈਗਾ ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ। ਤੁਹਾਨੂੰ ਫ੍ਰੀ ਪਿਕਅਪ ਪਟਿਆਲੇ ਸ਼ਹਿਰ ਦੇ ਬੱਸ ਅੱਡੇ ਤੋਂ ਸਾਡਾ ਕਾਲਜ, ਜਿਹੜਾ ਕਿ ਪਟਿਆਲਾ ਸ਼ਹਿਰ 'ਚ ਹੀ ਸਥਿਤ ਹੈ, ਉੱਥੋਂ ਤੱਕ ਦਿੱਤੀ ਜਾਏਗੀ ਤੇ 2 ਵਜੇ ਛੁੱਟੀ ਹੋਣ ਤੋਂ ਬਾਅਦ ਤੁਹਾਨੂੰ ਵਾਪਸ ਛੱਡ ਦਿੱਤਾ ਜਾਏਗਾ। ਇਹਦੀ ਰਜਿਸਟ੍ਰੇਸ਼ਨ ਹੁਣ ਤੋਂ ਲਾਗੂ ਹੈ ਤੇ ਜਿਹੜੀ ਰਜਿਸਟ੍ਰੇਸ਼ਨ ਕਰਨ ਵਾਸਤੇ ਤੁਸੀਂ ਫੋਨ ਯੂਜ਼ ਕਰ ਸਕਦੇ ਜੀ, ਉਹ 9888295000 ਹੈ ਜਾਂ ਉੱਪਰ ਦਿੱਤੇ ਗਏ ਫੋਨ ਨੰਬਰਾਂ ਤੇ ਮੰਡੇ ਟੂ ਫਰਾਈਡੇ ਸਵੇਰੇ 10 ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਤੁਸੀਂ ਸੰਪਰਕ ਕਰ ਸਕਦੇ ਹੋ। ਦੇਖੋ, ਇਹਦੇ ਵਿਚਕਾਰ ਅਸੀਂ ਕੀ ਕੁਝ ਕਰਾਉਣ ਜਾ ਰਹੇ ਹਾਂ। ਤੁਸੀਂ ਅਕਸਰ ਦੇਖਿਆ ਹੋਣਾ ਹੈ ਕਿ ਬਹੁਤ ਸਾਰੇ ਪਿੰਡਾਂ 'ਚ ਅੱਜ ਕੱਲ੍ਹ ਕੰਪਿਊਟਰ ਸੈਂਟਰ ਖੁੱਲ੍ਹ ਗਏ ਨੇ, ਹਰ ਮਹੱਲੇ 'ਚ ਕੰਪਿਊਟਰ ਸੈਂਟਰ ਹੈ। ਉਹਦਾ ਮਕਸਦ ਸਿਰਫ ਫੋਟੋਸਟੇਟ ਕਾਪੀ ਕਰਨਾ ਨਹੀਂ ਹੁੰਦਾ। ਇਹ ਜਿਹੜੇ ਮੈਂ ਤੁਹਾਨੂੰ ਕੰਮ ਦੱਸਣ ਜਾ ਰਿਹਾ, ਜੇਕਰ ਤੁਸੀਂ 10+2 ਤੋਂ ਬਾਅਦ ਆਪਦਾ ਘਰੇ ਬੈਠੇ ਵੀ ਇਹ ਕੰਮ ਕਰ ਸਕਦੇ ਜੀ ਜਾਂ ਘਰ ਦੇ ਵਿੱਚ ਹੀ ਇੱਕ ਕਮਰੇ 'ਚ ਆਪਦਾ ਇਹ ਕੰਪਿਊਟਰ ਸੈਂਟਰ ਖੋਲ੍ਹ ਕੇ ਵੱਖ-ਵੱਖ ਲੋਕਾਂ ਵਾਸਤੇ ਕੰਮ ਕਰ ਸਕੋਗੇ। ਜਿਵੇਂ ਡਿਜੀਟਲ ਕਲਰ ਪ੍ਰਿੰਟ, ਜਿਹੜੇ ਕਿ ਵਿਆਹ ਸ਼ਾਦੀਆਂ 'ਚ ਤੁਸੀਂ ਦੇਖਿਆ ਹੋਣਾ ਹੈ ਕਿ ਕੈਮਰਾਮੈਨ ਵੀਡੀਓ ਫੋਟੋਗ੍ਰਾਫੀ ਕਰਦਾ ਹੈ, ਉਹਦੀ ਤੁਸੀਂ ਐਡੀਟਿੰਗ ਕਰ ਸਕਦੇ ਜੀ, ਉਹਦੀ ਫੋਟੋਗ੍ਰਾਫਿਕ ਵਿਊ ਕਰ ਸਕਦੇ ਜੀ, ਲੋਕਾਂ ਦੇ ਆਧਾਰ ਕਾਰਡ ਅਪਲਾਈ ਕਰ ਸਕਦੇ ਜੀ, ਆਈਲੈਟਸ ਦਾ ਐਗਜ਼ਾਮ ਜਾਂ PTE ਦਾ ਐਗਜ਼ਾਮ ਆਨਲਾਈਨ ਐਪਲੀਕੇਸ਼ਨ ਦਾਇਰ ਕਰ ਸਕਦੇ ਜੀ, ਆਨਲਾਈਨ ਤੁਸੀਂ ਪੈਸੇ ਟ੍ਰਾਂਸਫਰ ਕਰ ਸਕਦੇ ਜੀ, ਡਿਜੀਟਲ ਕਲਰ ਪ੍ਰਿੰਟ ਕੱਢ ਸਕਦੇ ਜੀ। ਤੁਸੀਂ ਦੇਖਿਆ ਹੋਣਾ ਕਿ ਆਪਣੇ ਭਾਰਤ ਵਿੱਚ ਤਾਂ ਕੋਈ ਵੀ ਕੰਮ ਕਰਨਾ ਹੋਵੇ, ਫੋਟੋਗ੍ਰਾਫ ਪਹਿਲਾਂ ਮੰਗਦੇ ਨੇ। ਅੱਜ ਕੱਲ੍ਹ ਉਹ ਜੇ ਫੋਟੋਗ੍ਰਾਫਰ ਕੋਲ ਜਾਂਦੇ ਹੋ, ਪੈਸੇ ਬਹੁਤ ਮੰਗਦਾ ਹੈ, ਜਦ ਕਿ ਜੇ ਤੁਸੀਂ ਕਿਸੇ ਵੀ ਕੰਪਿਊਟਰ ਸੈਂਟਰ ਕੋਲ ਜਾਂਦੇ ਜੇ, ਉਹ ਤੁਹਾਨੂੰ 5 ਮਿੰਟਾਂ ਵਿੱਚ ਹੀ ਤੁਹਾਡੀ ਫੋਟੋ ਖਿੱਚ ਕੇ ਤੁਹਾਨੂੰ ਉਹਦਾ ਪ੍ਰਿੰਟ ਆਊਟ ਦੇ ਦਿੰਦਾ ਹੈ। ਵੋਟਰ ਕਾਰਡ ਬਣਾ ਸਕਦੇ ਜੇ, ਵਿਜ਼ਿਟਿੰਗ ਕਾਰਡ ਬਣਾ ਸਕਦੇ ਜੇ, ਲੈਟਰ ਹੈਡ ਬਣਾ ਸਕਦੇ ਜੇ, ਮੈਰਿਜ ਦੇ ਇਨਵੀਟੇਸ਼ਨ ਕਾਰਡ ਬਣਾ ਕੇ ਆਨਲਾਈਨ ਰਿਸ਼ਤੇਦਾਰ ਨੂੰ ਭੇਜ ਸਕਦੇ ਜੀ, ਇਨਕਮ ਟੈਕਸ ਦੀਆਂ ਰਿਟਰਨਾਂ ਫਾਈਲ ਕਰ ਸਕਦੇ ਜੀ, ਪੈਨ ਕਾਰਡ ਦੀ ਐਪਲੀਕੇਸ਼ਨ ਲਾ ਸਕਦੇ ਜੀ, ਪਾਸਪੋਰਟ ਦੀ ਐਪਲੀਕੇਸ਼ਨ ਆਨਲਾਈਨ ਸਬਮਿਟ ਕਰ ਸਕਦੇ ਜੀ। ਪੁਲਿਸ ਕਲੀਅਰੈਂਸ ਸਰਟੀਫਿਕੇਟ ਤੁਹਾਨੂੰ ਅੱਜ ਕੱਲ੍ਹ ਆਨਲਾਈਨ ਅਪਲਾਈ ਕਰਨਾ ਪੈਂਦਾ ਹੈ, ਤੁਸੀਂ ਕਰ ਸਕਦੇ ਜੀ। ਆਨਲਾਈਨ ਐਡਮਿਸ਼ਨ ਭਾਰਤ ਤੇ ਭਾਰਤ ਤੋਂ ਬਾਹਰ ਦੇ ਕਾਲਜਾਂ, ਯੂਨੀਵਰਸਿਟੀਆਂ 'ਚ ਕਰ ਸਕਦੇ ਜੀ। ਇਲੈਕਟ੍ਰਿਸਿਟੀ ਬਿੱਲ ਦੀ ਪੇਮੈਂਟ ਕੀਤੀ ਜਾ ਸਕਦੀ ਹੈ, ਫੋਨ ਨੂੰ ਰੀਚਾਰਜ ਕੀਤਾ ਜਾ ਸਕਦਾ ਹੈ, ਡਰਾਈਵਿੰਗ ਲਾਇਸੈਂਸ ਦੀ ਐਪਲੀਕੇਸ਼ਨ ਸਬਮਿਟ ਕੀਤੀ ਜਾ ਸਕਦੀ ਹੈ। ਜਿਹੜੀ ਤੁਹਾਡੀ ਫੀਸ ਹੈ, ਉਹਦੀ ਆਨਲਾਈਨ ਪੇਮੈਂਟ ਹੋ ਸਕਦੀ ਹੈ। ਤੁਸੀਂ ਆਨਲਾਈਨ ਐਪਲੀਕੇਸ਼ਨ ਸਰਕਾਰੀ ਜਾਂ ਪ੍ਰਾਈਵੇਟ ਤੌਰ ਤੇ ਜੌਬ ਲੈਣੀ ਹੋਵੇ, ਉਹਦੀ ਬਾਇਓਡਾਟਾ ਟਾਈਪ ਕਰਕੇ ਭੇਜ ਸਕਦੇ ਜੀ, ਐਪਲੀਕੇਸ਼ਨ ਆਨਲਾਈਨ ਫਿਲਅਪ ਕਰ ਸਕਦੇ ਜੀ। ਆਧਾਰ ਕਾਰਡ ਨੂੰ ਪੈਨ ਕਾਰਡ ਦੇ ਨਾਲ ਲਿੰਕ ਕਰ ਸਕਦੇ ਜੀ। ਫੋਨ ਨੰਬਰ ਨੂੰ ਆਧਾਰ ਕਾਰਡ ਨਾਲ ਤੁਸੀਂ ਲਿੰਕ ਕਰ ਸਕਦੇ ਜੀ। ਤੇ ਤੁਸੀਂ ਕੋਈ ਵੀ ਜਿਹੜੇ ਵੀ ਪੈਨਸ਼ਨਰ ਨੇ, ਓਲਡ ਏਜ ਪੈਨਸ਼ਨ ਮਿਲਦੀ ਹੈ ਜਾਂ ਸੋਸ਼ਲ ਪੈਨਸ਼ਨ ਮਿਲਦੀ ਹੈ ਜਾਂ ਰਿਟਾਇਰਡ ਫੌਜੀਆਂ ਨੂੰ ਪੈਨਸ਼ਨ ਮਿਲਦੀ ਹੈ, ਉਹ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਜੀ ਤੇ ਉਹਨਾਂ ਦੇ ਜਿਹੜੇ ਅਲਾਈਵ ਸਰਟੀਫਿਕੇਟ ਨੇ, ਉਹ ਤੁਸੀਂ ਆਨਲਾਈਨ ਸਬਮਿਟ ਕਰ ਸਕੋਗੇ। ਇਹ ਕੰਸੈਪਟ ਕੈਨੇਡਾ ਦੇ ਬੇਸ ਦੇ ਉੱਤੇ ਹੈ, ਜਿੱਥੇ ਕਿ ਵਿਦਿਆਰਥੀ 10+2 ਤੋਂ ਬਾਅਦ ਪੜ੍ਹ ਵੀ ਸਕਦੇ ਨੇ, ਆਪਦਾ ਕੰਮ ਵੀ ਕਰ ਸਕਦੇ ਨੇ, ਪੜ੍ਹਾਈ ਦੇ ਨਾਲ ਨਾਲ ਉਹ ਕਮਾਈ ਕਰ ਸਕਦੇ ਨੇ, ਤਾਂ ਕਿ ਆਪਦੇ ਮਾਂ-ਬਾਪ ਦੇ ਉੱਤੇ ਬੋਝ ਜ਼ਿਆਦਾ ਨਾ ਬਣਨ। ਇਹੀ ਸਕੀਮ ਭਾਰਤ ਵਿੱਚ ਲਾਂਚ ਕੀਤੀ ਗਈ ਹੈ। ਇਹ ਜੇਕਰ ਤੁਸੀਂ ਹੋਰ ਕੋਈ ਜਾਣਕਾਰੀ ਲੈਣਾ ਚਾਹੋ, ਉੱਪਰ ਦਿੱਤੇ ਗਏ ਫੋਨ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। Thank you very much. Stay connected with us.